ਇੱਕ ਵਾਰ ਨਹੀਂ, ਕਈ ਕਈ ਵਾਰ ਇਹਨਾਂ ਜਨਮਾਂ ਦੇ ਵਿੱਚ ਤੈਨੂੰ ਆਉਣਾ ਪਿਆ, ਕਿਉਂਕਿ ਕਈ ਦਾ ਅਰਥ ਗੁਰਮੁਖੋ ਗਿਣਤੀ ਤੋਂ ਪਰੇ ਆ। ਕੇਤੇ ਸ਼ਬਦ ਗਿਣਤੀ ਤੋਂ ਪਰੇ ਆ। ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਪਤਾ ਹੀ ਨਹੀਂ ਕਿੰਨੀ ਵਾਰ ਨਾਗਾਂ ਦੀ ਜੂਨਾਂ ਵਿੱਚ ਤੇ ਕਿੰਨੀ ਵਾਰ ਖੰਭ ਵਾਲੇ ਪੰਛੀਆਂ ਦੀ ਜੂਨਾਂ ਵਿੱਚ ਆਏ। ਪਰ ਰਹਾਉ ਦੇ ਬੰਦ ਅੰਦਰ ਫਰਮਾਨ ਕਰਦੇ ਆ, ਮਿਲ ਜਗਦੀਸ਼ ਮਿਲਨ ਕੀ ਵਰੀਆ, ਚਰੰਕਾ ਇਹੋ ਦੇਹ ਸੰਜਰੀਆ। ਹੁਣ ਤੈਨੂੰ ਮਨੁੱਖਾ ਜਨਮ ਮਿਲਿਆ ਤੇ ਗੁਰਮੁਖਾ ਹੁਣ ਤੂੰ ਇਹਦੀ ਕਦਰ ਨਹੀਂ ਕਰਦਾ। ਮਿਲ ਜਗਦੀਸ਼, ਹੁਣ ਜਗਤ ਦੇ ਮਾਲਕ ਨੂੰ ਮਿਲ। ਮਿਲਨ ਕੀ ਵਰੀਆ, ਆਹੀ ਵਾਰੀ ਆ ਤੇਰੇ ਕੋਲ। ਰਾਗ ਮਾਰੂ ਦੇ ਪਾਵਨ ਪਵਿੱਤਰ ਬਚਨ ਤੁਹਾਡੇ ਨਾਲ ਬੜੀ ਵਾਰ ਸਾਂਝ ਪਾਈ ਹੈ। ਕਿਉਂ? ਇੱਕ ਤੇ ਬੜੇ ਸਰਲਾ ਗੁਰਮੁਖੋ, ਅਰਥ ਕਰਨ ਦੀ ਲੋੜ ਨਹੀਂ ਪੈਂਦੀ, ਸਹਿਜੇ ਹੀ ਪਤਾ ਲੱਗ ਜਾਂਦਾ ਬਾਪੂ ਆਪਣੀ ਰਸਨਾ ਤੋਂ ਫਰਮਾ ਕੀ ਰਿਹਾ। ਤੇ ਦੂਸਰਾ ਇਹ ਬਚਨ ਆਪਾਂ ਆਮ ਹੀ ਸਰਵਣ ਕਰਦੇ ਆ, ਚੌਰਾਸੀ ਲੱਖ ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੈ, ਸੋ ਆਏ ਜਾਏ ਦੁਖ ਪਾਏਂਦਾ। ਧਿਆਨ ਵਿੱਚ ਰੱਖ, ਇਹ ਤੇਰੀ ਮਰਜ਼ੀ ਨਹੀਂ ਹੈ, ਇਹ ਉਹਦੀ ਰਹਿਮਤ ਆ ਭਈ ਪ੍ਰਾਪਤ ਮਾਨੁਖ ਦੇਹੁਰੀਆ। ਆ ਸੋਹਣੀ ਦੇਹ ਆ ਨਾ ਜਿਹੜੀ ਮਨੁੱਖਾ ਜਨਮ, ਇਹ ਮਾਲਕ ਜੀਆਂ ਨੇ ਤੈਨੂੰ ਬਖਸ਼ਿਸ਼ ਕੀਤੀ ਆ ਤੇ ਇਹਦੇ ਵਿੱਚ ਕਰਨਾ ਕੀ ਆ? ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਵਰੀਆ ਦਾ ਅਰਥ ਵਾਰੀ, ਗੋਬਿੰਦ ਅਰਥ ਅਕਾਲ ਪੁਰਖ waheguru ਜੀ। ਇਸ ਮਨੁੱਖਾ ਜਨਮ ਦੇ ਅੰਦਰ ਤੈਨੂੰ ਇੱਕ ਮਹਾਰਾਜ ਨੇ ਮੌਕਾ ਬਖਸ਼ਿਆ ਵੀ ਇਸ ਜਗਤ ਦੇ ਮਾਲਕ ਨੂੰ ਮਿਲ ਲਾ। ਇਹਦਾ ਭਾਵ ਕਿਸੇ ਹੋਰ ਜੂਨੇ ਗੁਰਮੁਖੋ ਅਸੀਂ ਪ੍ਰਮਾਤਮਾ ਨੂੰ ਨਹੀਂ ਮਿਲ ਸਕਦੇ।